ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਅੱਜ ਤੁਹਾਨੂੰ ਮੂਹਰੀ ਭਰਨ ਦਾ ਤਰੀਕਾ ਦੱਸਾਂਗੇ। ਇਹ ਆਪਾਂ ਪਹਿਲਾਂ ਬੁਕਰਮ ਹੈ ਜਿਹੜੀ ਕੱਪੜੇ ਤੇ ਅਟੈਚ ਕਰ ਰਹੇ ਹਾਂ। ਮੂਹਰੀ ਜੜਨ ਦਾ ਤਰੀਕੇ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਹੀ ਅਪਲੋਡ ਕੀਤੀ ਹੋਈ ਹੈ ਚੈਨਲ ਤੇ, ਤੁਸੀਂ ਕਲਿੱਕ ਕਰਕੇ ਉੱਥੇ ਦੇਖ ਸਕਦੇ ਹੋ ਜੀ। ਇਹ ਆਪਾਂ ਬਸ ਉਸੇ ਤਰੀਕੇ ਨਾਲ ਮੂਹਰੀ ਹੈ ਜਿਹੜੀ ਸਲਵਾਰ ਤੇ ਜੜ ਲਾਂਗੇ। ਇਸ ਤੋਂ ਬਾਅਦ ਆਪਾਂ ਉਹਨੂੰ ਭਰਨਾ ਕਿਸ ਤਰ੍ਹਾਂ ਜੀ, ਬਿਲਕੁਲ ਸੌਖਾ ਤਰੀਕਾ। ਜਿਹੜੇ ਜਿਵੇਂ ਆਪਾਂ ਨਵੇਂ ਨਵੇਂ ਸਿੱਖਦੇ ਹੁੰਦੇ ਹਾਂ, ਹੈ ਨਾ, ਆਪਾਂ ਤੋਂ ਜਿਹੜੀਆਂ ਸਕਰੋਲਾਂ ਹੁੰਦੀਆਂ ਨੇ ਇਹ ਜ਼ਿਆਦਾ ਨਹੀਂ ਵੱਜਦੀਆਂ। ਇੰਨਾ ਵਧੀਆ ਤਰੀਕਾ ਜੀ, ਸਾਰੀ ਮੂਹਰੀ ਭਰੀ ਭਰੀ ਲੱਗੂਗੀ, ਕੋਈ ਐ ਨਹੀਂ ਲੱਗੂਗਾ ਵੀ ਕਿਤੋਂ ਸਪੇਸ ਬਚਦੀ ਹੈ। ਬਸ ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਆ ਕਰੋ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਆਪਾਂ ਨੇ ਹੁਣ ਮੂਹਰੀ ਦੀਆਂ ਦੋ ਸਲਾਈਆਂ ਮਾਰ ਲਈਆਂ ਨੇ ਜੀ, ਇੱਕ ਤਾਂ ਫਰੰਟ ਵਾਲੀ, ਇੱਕ ਜਿੱਥੋਂ ਮੂਹਰੀ ਆਪਾਂ ਖਤਮ ਹੁੰਦੀ ਹੈ ਉਹਦੇ ਵਾਲੀ। ਦੋ ਸਲਾਈਆਂ ਮਾਰ ਕੇ ਉਹਦੇ ਵਿੱਚ ਆਪਾਂ ਸਕਰੋਲਾਂ ਜਿਹੀਆਂ ਜਿਹੜੀਆਂ ਜਿਗ ਜੈਗ ਜਿਹੇ ਹੁੰਦੇ ਨੇ ਉਹ ਬਣਾ ਲਾਂਗੇ। ਇਹ ਕੱਪੜਾ ਮੈਂ ਤਾਂ ਫੜਿਆ ਹੋਇਆ ਜੀ ਕਿਉਂਕਿ ਇਹ ਕੈਮਰੇ ਦੇ ਮੂਹਰੇ ਆ ਜਾਂਦਾ, ਫਿਰ ਆਪਾਂ ਨੂੰ ਕੁਛ ਪਤਾ ਨਹੀਂ ਚੱਲਣਾ ਸੀ। ਇਹ ਦੇਖੋ, ਮੈਂ ਦੋ ਸਲਾਈਆਂ ਲਾਈਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਡਾਰਕ ਕੱਪੜੇ ਦੇ ਵਿੱਚ ਕੈਮਰੇ 'ਚ ਥੋੜ੍ਹਾ ਜਿਹਾ ਘੱਟ ਆਉਂਦਾ ਜੀ। ਇਹ ਦੇਖੋ, ਇਹ ਇਸ ਤਰ੍ਹਾਂ ਆਪਾਂ ਦੋ ਸਲਾਈਆਂ ਜਿਹੜੀਆਂ ਲਾ ਕੇ ਉਹਨਾਂ ਨੂੰ ਵਿੱਚੋਂ ਭਰ ਲਿਆ। ਹੁਣ ਆਪਾਂ ਜਿਹੜੀ ਵਿੱਚੋਂ ਮੂਹਰੀ ਭਰਨੀ ਹੈ ਉਹਦਾ ਤਰੀਕਾ ਦੱਸਾਂਗੇ ਜੀ। ਬਿਲਕੁਲ ਇੰਨਾ ਸੌਖਾ ਤਰੀਕਾ ਹੈਗਾ ਵੀ ਜਿਹੜੀਆਂ ਮੇਰੀਆਂ ਭੈਣਾਂ ਵੀ ਨਵੇਂ ਨਵੇਂ ਸੂਟ ਸਿਲਾਈ ਕਰਨੇ ਸਿੱਖਦੀਆਂ ਨੇ, ਹੈ ਨਾ, ਉਹ ਵੀ ਆਸਾਨੀ ਨਾਲ ਭਰ ਸਕਦੀਆਂ ਨੇ ਜੀ। ਕੋਈ ਤੁਹਾਨੂੰ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ। ਬਸ ਇਹ ਇੱਕ ਜਦੋਂ ਇਹਦਾ ਇੱਕ ਬਾਕਸ ਭਰ ਲਿਆ, ਆਪਾਂ ਨੂੰ ਸਾਰਾ ਤਰੀਕਾ ਉਸੇ ਟਾਈਮ ਆ ਜਾਊਗਾ। ਇਹ ਆਪਾਂ ਦੇਖੋ ਇਸ ਤਰ੍ਹਾਂ ਬਣਾਉਣਾ ਜੀ, ਇਹ ਜਿਗ ਜੈਗ ਬਣਾਉਣਾ ਵੱਡੇ ਵਾਲਾ। ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ, ਪਰ ਮੈਂ ਇਹ 2-2 ਇੰਚ ਚੌੜਾਈ 'ਤੇ ਇਹ ਬਣਾ ਰਹੀ ਹੈਗੀ। 2-2.5 ਇੰਚ ਦੀ ਚੌੜਾਈ 'ਤੇ ਤੁਸੀਂ ਨਿਸ਼ਾਨ ਲਾ ਕੇ ਵੀ ਇਹਨੂੰ ਘੁਮਾ ਸਕਦੇ ਹੋ, ਪਰ ਆਪਾਂ ਨੂੰ ਐਵੇਂ ਆਈਡੀਆ ਹੋ ਜਾਂਦਾ ਜੀ, ਆਪਾਂ ਇਸੇ ਤਰੀਕੇ ਨਾਲ ਇਹਨੂੰ ਸਾਰੀ ਮੂਹਰੀ ਦੇ ਵਿੱਚ ਘੁਮਾ ਲਾਂਗੇ। ਇਹ ਦੇਖੋ, ਇਹ ਟੇਢੀ ਨੀਚੇ ਲੈ ਗਏ, ਫਿਰ ਉੱਪਰ ਨੂੰ ਚਲੀ ਗਈ ਆਪਣੀ ਮਸ਼ੀਨ, ਫਿਰ ਗੋਲ ਘੁਮਾ ਕੇ ਇੱਥੋਂ ਨੀਚੇ ਲਿਆਏ, ਇੱਧਰੋਂ ਵੀ ਆਪਾਂ ਨੇ ਗੋਲ ਘੁਮਾ ਕੇ ਉੱਪਰ ਨੂੰ ਲੈ ਗਏ। ਬਸ ਇਸ ਤਰੀਕੇ ਨਾਲ ਤੁਸੀਂ ਮਸ਼ੀਨ ਨੂੰ ਜਿਹੜਾ ਲੈ ਕੇ ਜਾਣਾ ਗਾ। ਐਵੇਂ ਸਾਰੇ ਇਹ ਜਿਹੜੇ ਬਾਕਸ ਜਿਹੇ ਨੇ ਬਣ ਜਾਣਗੇ। ਬਾਕਸ ਵੀ ਨਹੀਂ ਕਹਿ ਸਕਦੇ ਆਪਾਂ ਇਹਨਾਂ ਨੂੰ। ਹੁਣ ਆਪਾਂ ਇਹਨੂੰ ਭਰਾਂਗੇ ਜੀ। ਕੋਈ ਬਿਲਕੁਲ ਸੌਖਾ ਤਰੀਕਾ, ਕੋਈ ਤੁਸੀਂ ਫਲੀਆਂ ਨਹੀਂ ਬਣਾਉਣੀਆਂ ਆਪਾਂ ਨੂੰ, ਹੈ ਨਾ, ਵੀ ਜਿਹੜੇ ਆਪਾਂ ਜਿਵੇਂ ਫਲੀਆਂ ਜਾਂ ਕੋਈ ਹੋਰ ਵਿੱਚ ਡਿਜ਼ਾਈਨ ਬਣਾਉਂਦੇ ਹਾਂ, ਉਹ ਆਪਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਬਹੁਤ ਔਖਾ ਲੱਗਦਾ ਗਾ। ਇੱਥੋਂ ਆਪਾਂ ਨੇ ਪੈਰ ਪੈਰ ਤੋਂ ਘੱਟ ਸਿਲਾਈ ਰੱਖਣੀ ਹੈ ਜੀ।
ਮੈਂ ਤੁਹਾਨੂੰ ਹੁਣ ਇਹ ਭਰਨਾ ਸ਼ੁਰੂ ਕਰਕੇ ਦਿਖਾਉਂਦੀ ਹਾਂ। ਇੱਥੋਂ ਦੇਖੋ, ਆਪਾਂ ਨੇ ਪੈਰ ਪੈਰ ਤੋਂ ਥੋੜ੍ਹਾ ਜਿਹਾ ਘੱਟ ਇਹਦੇ ਕੋਲ ਗੋਲ ਘੁਮਾਉਂਦੇ ਹੋਏ ਸਾਰੇ ਇੱਥੇ ਤੱਕ ਲੈ ਜਾਵਾਂਗੇ, ਜਿੱਥੇ ਤੱਕ ਇਹ ਖਤਮ ਨਹੀਂ ਹੁੰਦਾ, ਠੀਕ ਹੈ ਜੀ। ਉਹ ਤੋਂ ਮਾੜਾ ਜਿਹਾ ਵੀ ਸੂਤ ਭਰ ਪਿੱਛੇ ਹਟਾ ਕੇ ਆਪਾਂ ਮਸ਼ੀਨ ਵਾਪਸ ਫੋਲਡ ਕਰ ਵਾਪਸ ਮੋੜ ਲਾਂਗੇ। ਇਹ ਮੂਹਰੀ ਫੋਲਡ ਹੋਈ ਜਾਂਦੀ ਹੈ ਜੀ, ਕਿਉਂਕਿ ਕੱਪੜਾ ਪਿੱਛੇ ਵੱਲ ਇੱਕ ਕਰੇਬ ਦਾ ਸੂਟ ਹੈ। ਇਹ ਦੇਖ ਲਓ, ਦੇਖ ਸਕਦੇ ਹੋ ਤੁਸੀਂ। ਮੈਂ ਤੁਹਾਨੂੰ ਕੈਮਰੇ ਤੋਂ ਨੇੜੇ ਕਰਕੇ ਵੀ ਦਿਖਾਉਂਗੀ ਜੀ, ਪਰ ਮੈਂ ਤੁਹਾਨੂੰ ਸਿਰਫ ਇਹ ਦਿਖਾ ਰਹੀ ਹਾਂ ਵੀ ਮਸ਼ੀਨ ਲੈ ਕੇ ਕਿਵੇਂ ਜਾ ਰਹੀ ਹਾਂ। ਤੁਸੀਂ ਇਸ ਤਰੀਕੇ ਨਾਲ ਇਹ ਬਾਕਸ ਭਰ ਲਿਓ। ਜਦੋਂ ਆਪਾਂ ਲਾਸਟ ਸਿਲਾਈ ਲੈਣੀ ਹੈ, ਆਪਾਂ ਉੱਧਰ ਦੂਸਰੇ ਬਾਕਸ 'ਚ ਲੈ ਜਾਣੀ ਹੈ ਮਸ਼ੀਨ ਇਸ ਤਰ੍ਹਾਂ ਹੀ। ਫਿਰ ਇਹ ਵੀ ਆਪਾਂ ਇਸੇ ਤਰੀਕੇ ਨਾਲ ਭਰਨਾ ਜੀ, ਪੈਰ ਪੈਰ ਤੋਂ ਥੋੜ੍ਹਾ ਜਿਹਾ ਘੱਟ ਰੱਖ ਕੇ ਗੋਲ ਗੋਲ ਘੁਮਾਉਂਦੇ ਜਾਣਾ। ਇਹ ਇੱਥੋਂ ਜਿੱਥੋਂ ਘੱਟ ਜਾਂਦਾ ਜੀ, ਉੱਥੋਂ ਹਰੇਕ ਸਿਲਾਈ ਪਿੱਛੇ ਪਿੱਛੇ ਹਟਾ ਕੇ ਥੋੜ੍ਹੀ ਥੋੜ੍ਹੀ ਵੀ ਜਿਵੇਂ ਘਟੀ ਜਾਂਦਾ ਗਾ, ਜਿੱਥੇ ਆਪਣੀ ਸਪੇਸ ਨਹੀਂ ਰਹਿੰਦੀ ਉੱਥੋਂ ਤੁਸੀਂ ਬਸ ਥੋੜ੍ਹਾ ਜਿਹਾ ਪਿੱਛੇ ਨੂੰ ਕਰਕੇ ਮਸ਼ੀਨ ਮੋੜ ਲਓ। ਇਹ ਦੇਖ ਲਓ, ਇਸ ਤਰੀਕੇ ਨਾਲ ਬਣੇ ਨੇ ਜੀ ਇਹ। ਤੁਸੀਂ ਬਸ ਇਸ ਤਰੀਕੇ ਨਾਲ ਇਹ ਬਣਾ ਸਕਦੇ ਹੋ। ਪੈਰ ਪੈਰ ਤੋਂ ਥੋੜ੍ਹੀ ਜਿਹੀ ਘੱਟ ਸਿਲਾਈ ਲਾਈ ਹੈ ਆਪਾਂ, ਕਿਉਂਕਿ ਜ਼ਿਆਦਾ ਜਗ੍ਹਾ ਛੱਡੀ ਵੀ ਮੂਹਰੀ ਦੇ ਵਿੱਚ ਵਧੀਆ ਨਹੀਂ ਲੱਗਦੀ। ਇਸ ਤਰੀਕੇ ਨਾਲ ਆਪਾਂ ਇਹਨੂੰ ਸਾਰੀ ਇੱਕ ਸਾਈਡ ਤੋਂ ਇਸ ਨਾਲ ਭਰ ਲਾਂਗੇ, ਇੱਕ ਸਾਈਡ ਤੋਂ ਆਪਾਂ ਹੋਰ ਤਰੀਕੇ ਨਾਲ ਭਰਨੀ ਹੈ ਜੀ, ਉਹ ਵੀ ਦੱਸ ਦਾਂਗੇ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਤੁਸੀਂ ਸੇਮ ਵੀ ਭਰ ਸਕਦੇ ਹੋ, ਪਰ ਇਹ ਲਾਈਨਾਂ ਜਿਹੀਆਂ ਇਕੱਲੀਆਂ ਵਧੀਆ ਨਹੀਂ ਲੱਗਦੀਆਂ। ਇਸ ਕਰਕੇ ਆਪਾਂ ਅੱਧਾ ਇਹਨੂੰ ਮੂਹਰੀ ਨੂੰ ਹੋਰ ਤਰੀਕੇ ਨਾਲ ਭਰਾਂਗੇ, ਅੱਧੀ ਮੂਹਰੀ ਹੋਰ ਤਰੀਕੇ ਨਾਲ ਭਰਾਂਗੇ। ਇਹ ਦੇਖੋ, ਬਸ ਆਪਣੀ ਮੂਹਰੀ ਕੰਪਲੀਟ ਹੈ। ਇਹ ਬਸ ਮੂਹਰੀ ਦੀ ਜਿਹੜੀ ਜ਼ਿਆਦਾ ਚੌੜਾਈ ਨਹੀਂ ਹੈਗੀ ਜੀ, ਇਹ ਬਸ 1.5 ਤੋਂ ਇੰਚ ਤੋਂ ਥੋੜ੍ਹੀ ਜਿਹੀ ਉੱਪਰ ਚੌੜੀ ਮੂਹਰੀ ਹੈ, ਕਿਉਂਕਿ ਹੁਣ ਘੱਟ ਚੌੜਾਈ ਵਾਲੀਆਂ ਮੂਹਰੀਆਂ ਪਾਉਂਦੇ ਨੇ ਨਾ। ਆਪਾਂ ਹੁਣ ਦੂਸਰੇ ਸਾਈਡ ਤੋਂ ਆ ਗਏ ਜੀ। ਦੂਸਰੀ ਸਾਈਡ ਆਪਾਂ ਨੇ ਸਕਰੋਲਾਂ ਮਾਰਨੀਆਂ ਨੇ। ਇਹ ਦੇਖੋ, ਜਿਗ ਜੈਗ ਬਣਾਉਣੇ ਨੇ ਜੀ। ਪੈਰ ਪੈਰ ਦੇ ਬਸ ਮਾਰਜਨ ਛੱਡ ਕੇ ਆਪਾਂ ਨੇ ਇੱਧਰ ਬਣਾਈ ਜਾਣੇ ਨੇ। ਇਹ ਵੀ ਆਪਾਂ ਸਾਰੇ ਇਸ ਤਰ੍ਹਾਂ ਹੀ ਭਰ ਲਾਂਗੇ। ਮੈਂ ਤੁਹਾਨੂੰ ਇਸ ਤੋਂ ਬਾਅਦ ਕੈਮਰੇ 'ਚ ਕਲੋਜ਼ ਕਰਕੇ ਵੀ ਤੁਹਾਨੂੰ ਦਿਖਾਉਂਗੀ ਵੀ ਜਿਵੇਂ ਜਦੋਂ ਆਪਾਂ ਮੂਹਰੀ ਬਣਾ ਲਈ, ਤੁਸੀਂ ਇਸ ਤਰੀਕੇ ਨਾਲ ਜਦੋਂ ਮੂਹਰੀ ਬਣਾਉਂਗੇ, ਬਹੁਤ ਸੌਖਾ ਤਰੀਕਾ ਜੀ। ਕੋਈ ਦੇਖੋ ਤੁਹਾਨੂੰ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ, ਕੋਈ ਆਪਾਂ ਨੂੰ ਐ ਨਹੀਂ ਵੀ ਬਾਕਸ ਵੱਧ ਘੱਟ ਹੋ ਜਾਊਗਾ, ਇਹਦਾ ਕੋਈ ਚੱਕਰ ਨਹੀਂ ਹੈਗਾ ਜੀ। ਤੁਸੀਂ ਆਸਾਨੀ ਨਾਲ ਬਣਾ ਸਕਦੇ ਹੋ ਇਹਨੂੰ। ਬਾਕੀ ਸੋਹਣੀ ਵੀ ਬਹੁਤ ਲੱਗਦੀ ਹੈ ਜੀ, ਨਾਲੇ ਸਿੰਪਲ ਜਿਹਾ ਡਿਜ਼ਾਈਨ ਹੈ, ਸੌਖੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ, ਟਾਈਮ ਵੀ ਨਹੀਂ ਜ਼ਿਆਦਾ ਲੱਗਦਾ। ਇਹ ਦੇਖੋ, ਇਹਨੂੰ ਆਪਾਂ ਹੁਣ ਇਸ ਬਾਕਸ ਨੂੰ ਵੀ ਭਰ ਲਾਂਗੇ। ਇਹ ਬਹੁਤ ਸੋਹਣੀ ਲੱਗਦੀ ਹੈ। ਜੇਕਰ ਕਟਾਵਾਂ ਵਾਲੀ ਬਣਾ ਰਹੇ ਹੋ ਤੁਸੀਂ ਤਾਂ ਉਹ 'ਚ ਵੀ ਇਹ ਇਸੇ ਤਰੀਕੇ ਨਾਲ ਕਟਾਮ ਜੇ ਬਣਾ ਕੇ ਭਰ ਸਕਦੇ ਹੋ ਤੁਸੀਂ। ਇਹ ਦੇਖੋ ਤੁਸੀਂ, ਤੁਹਾਨੂੰ ਹੁਣ ਕੈਮਰੇ ਦੇ ਵਿੱਚ ਦਿਸ ਰਿਹਾ ਨਾ, ਜਿਵੇਂ ਕਿ ਵੀ ਅੱਧੀਆਂ ਲਾਈਨਾਂ ਵੱਜੀਆਂ ਹੋਈਆਂ ਨੇ ਜੀ, ਅੱਧੇ ਸਕਰੋਲਾਂ ਨੇ।
ਇਸੇ ਤਰੀਕੇ ਨਾਲ ਤੁਸੀਂ ਮੂਹਰੀ ਬਣਾ ਸਕਦੇ ਹੋ, ਸੌਖਾ ਤੇ simple ਤਰੀਕਾ ਗਾ। ਸਾਰੀ ਮੂਹਰੀ ਨੂੰ ਤੁਸੀਂ ਇਸੇ ਤਰੀਕੇ ਨਾਲ ਇਹਦੇ ਬਾਕਸ ਜਿਹੜੇ ਨੇ ਜੀ ਸਾਰੇ ਇਸੇ ਤਰੀਕੇ ਨਾਲ ਭਰ ਲਿਓ। ਜੇਕਰ ਤੁਸੀਂ ਚੌੜੀ ਮੂਹਰੀ 'ਤੇ ਬਣਾ ਰਹੇ ਹੋ ਤਾਂ ਵੀ ਸੇਮ ਤਰੀਕੇ ਨਾਲ ਬਣੂਗਾ ਜੀ, ਜੇਕਰ ਘੱਟ ਚੌੜਾਈ ਵਾਲੀ ਮੂਹਰੀ ਬਣਾ ਰਹੇ ਹੋ ਉਹ ਵੀ ਇਸੇ ਤਰੀਕੇ ਨਾਲ ਬਣੂ। ਵੀ ਤਰੀਕਾ ਸੇਮ ਹੀ ਹੈ, ਜਿੰਨੀ ਚੌੜਾਈ ਹੈ ਬਸ ਉਹਦੇ ਹਿਸਾਬ ਨਾਲ ਇਹ ਜਿਹੜੇ ਜਿਗ ਜਾਏਗਾ ਜੇ ਕਟਾਮ ਜੇ ਆਪਾਂ ਨੇ ਬਣਾਈ ਸੀ ਉਹ ਬਣਾ ਸਕਦੇ ਹੋ। ਇਹ ਦੇਖ ਸਕਦੇ ਹੋ ਜੀ ਤੁਸੀਂ ਮੂਹਰੀ ਕਿੰਨੀ ਵਧੀਆ ਬਣੀ ਹੈ। ਦੇਖੋ, ਨਾਲੇ ਦੋ ਡਿਜ਼ਾਈਨ ਲੱਗਦੇ ਨੇ, ਨਾਲੇ ਬਹੁਤ ਸੋਹਣੀ ਆਪਣੀ ਭਰੀ ਭਰੀ ਮੂਹਰੀ ਹੈ, ਕਿਤੋਂ ਖਾਲੀ ਜਿਹੀ ਨਹੀਂ ਲੱਗਦੀ। ਧੰਨਵਾਦ ਜੀ।